ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਆ। ਗਾਵਾਂ ਦਿਖਾਵਾਂਗੇ 6, ਇੱਕ ਤਾਂ ਦਿਖਾਵਾਂਗੇ ਆ ਤੋਹਫਾ ਹੀ ਦਿਖਾਵਾਂਗੇ ਤੁਹਾਨੂੰ ayershire ਦਾ। ਕੱਦ ਕਾਠ ਵੀ ਫੁੱਲ ਡਬਲ ਆ ਤੇ ਆਰਡਰ ਵਾਲੇ ਵੀ ਚਿੱਬ ਕੱਢਦੀ ਹੁੰਦੀ ਆ ਤੇ ਬਾਕੀ ਥਣ ਵਾਲੇ ਵੀ ਗੱਭਣ ਆ ਗਏ ਤੇ ਐ ਮੰਨ ਲਓ ਵੀ ਬਾਜ਼ਾਰ ਲੱਗੀ ਹੋਈ ਆ। ਇੱਕ ਸੂਈ ਹੋਈ ਆ, ਤਕਰੀਬਨ ਤਕਰੀਬਨ ਪੰਜ ਦਿਖਾਵਾਂਗੇ ਗੱਭਣਾਂ, ਦਿਖਾਵਾਂਗੇ ਗਰਮੀ 'ਚ ਚੱਲਣ ਵਾਲੇ ਤੋਹਫੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗੁਰਪ੍ਰੀਤ ਫਿਰ, ਹੋਰ ਕਿਵੇਂ ਆ?
ਕੀ ਹਾਲ ਆ ਬਈ GuRi?
ਚੜ੍ਹਦੀ ਕਲਾ।
ਜਮਾ ਚੜ੍ਹਦੀ ਕਲਾ।
ਕਿਹੜੇ ਪਾਸੋਂ ਕਰੀਏ ਸ਼ੁਰੂ ਫਿਰ?
ਇਧਰੋਂ ਲੱਗ ਜਾਂਦੇ ਆ ਬਈ।
ayershire ਤੋਂ।
ayershire।
ਆ ਮਾਰ ਗਰੀ ਤੇ ਕੈਮਰਾ ਓਏ, ਤੋਰ ਚੋਬਰਾ ਖੋਲ ਕੇ। ਸੂਆ ਕਿਹੜਾ?
ਦੂਜਾ ਸੂਆ GuRi, ਬਾਹਲੀ ਚੰਗੀ ਆ।
ਸੂਆ ਦੂਜਾ, ਕੱਦ ਵੱਡਾ ਆ ਗਿਆ ਫੁੱਲ ਵੱਡਾ ਤੇ ਆਰਡਰ ਦਾ ਸਾਈਜ਼ ਵੀ ਫੁੱਲ ਵੱਡਾ ਹੀ ਆ ਗਿਆ।
22 ਕਿਲੋ ਦੁੱਧ ਦਿੱਤਾ ਪਲੂਣ ਨੇ ਇਹਨੇ।
ਪਹਿਲਣ ਨੇ।
ਹਾਂ।
ਆਏ ਹਾਜ਼ਮ ਜੇ ਵੀ ਹੁੰਦੀ ਆ ਗੱਲ ਹਨਾ ਵੀ ਇਹਨੇ ਬਾਈ ਪਾਤਾ ਹੋਊਗਾ ਯਾਰ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ। ਐ ਇਹਨੂੰ ਲੈ ਚੱਲ ਚੋਬਰਾ, ਚਬਾਈ ਦੀ ਕਿਵੇਂ ਨਿਕਲੂ ਫਿਰ ਇਹ?
ਇੱਕ ਨੰਬਰ ਆ ਚਬਾਈ ਦੀ ਬਈ ਜਮਾ।
ਫੋਕੀ ਜਮਾ। ਆ ਕੱਦ ਵੀ ਚੰਗਾ, ਵਜਨ ਵਾਲੀ ਬੈੜ ਆ ਗਈ, ਜਿਵੇਂ ਆਪਾਂ ਕਰ ਲਈਏ ਗੱਲਬਾਤ ਵੀ ਮੱਝਾਂ ਨਾਲ ਦੀ ਬਾਡੀ ਆ ਨਾ।
ਸਿਗਰਟਾਂ ਵਾਂਗੂ ਪਊ ਚਬਾਈ ਇਹਦੀ ਥੱਲੇ।
ਠੀਕ ਹੈ ਗੱਲ। ਓਏ ਉਹ ਤਾਂ ਨਸ਼ਾ ਹੁੰਦਾ, ਊਂ ਗੱਲ ਕਰ ਲੈ ਵੀ ਮੋਟੀ ਪਊਗੀ ਫੁੱਲ।
ਚੱਲ ਪੁੱਤ ਚੱਲ ਚੱਲ।
ਆ ਚਵਾਈ ਦੀ ਨਿਕਲੂ ਬਾਈ ਕਹਿੰਦਾ 100 ਦੀ 100 ਤੇ ਆਰਡਰ ਦਾ ਸਾਈਜ਼ ਬਹੁਤ ਡਬਲ ਆ। ਇੱਕ ਤੁਹਾਨੂੰ ਹੋਰ ਦੱਸਦਾ ਨਾ, ਜਿਵੇਂ ਗਾਂ ਜੱਕ ਕੇ ਜੇ ਤੁਰਦੀ ਆ ਨਾ, ਪਿਛਲੇ ਪੈਰ ਤੇ ਮਾਰਦੀ ਗਰੀ ਕੈਮਰਾ ਓਏ।
ਥੋੜਾ ਜਿਹਾ ਪੈਰ ਕਰਾਉਣ ਵਾਲਾ।
ਪੈਰ ਬਣਵਾਉਣ ਵਾਲੇ ਨੇ, ਪੈਰਾਂ ਦੀ ਜ਼ਰੂਰ ਮੰਨ ਲਾ ਵੀ ਦਿੱਕਤ ਜੀ ਮੰਨਦੀ ਆ, ਉਦਾਂ ਕੋਈ ਦਿੱਕਤ ਨਹੀਂ।
ਮਾਲ ਅੱਜ ਆਇਆ ਹੀ ਸੀ GuRi, ਪੈਰ ਕਰਾ ਦਿਆਂਗੇ, ਕੋਈ ਗੱਲ ਨਹੀਂ।
ਹਾਂ, ਪੈਰ ਇਹਦੇ ਬਣਵਾਉਣ ਵਾਲੇ ਨੇ, ਉਹ ਬਾਈ ਕਹਿੰਦਾ ਬਣਵਾ ਕੇ ਵੀ ਦੇ ਦਾਂਗੇ ਯਾਰ ਜਿਹੜੇ ਸੱਜਣ ਨੇ ਲੈ ਕੇ ਜਾਣੀ ਆ ਇਹ। ਪੈਸੇ ਇਹਦੇ ਕਿੰਨੇ ਲੈ ਦਾਂਗੇ?
ਪੈਸੇ 75,000 ਰੁਪਇਆ ਲਵਾਂਗੇ ਬਾਈ।
75।
ਹਾਂਜੀ।
ਦੁੱਧ ਪਾ ਦੂਗੀ 20 ਤੋਂ ਬਾਹਰੇ ਹਨਾ।
ਹਾਂ, 23-24 ਕਿਲੋ ਦਾ ਦਿੱਤਾ ਹੋਇਆ ਬਾਕੀ।
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਗਰਮੀ ਸਰਦੀ ਚੱਲਣ ਵਾਲੀ ਆਈਟਮ ਆ, ਇਹਦੀ ਫੈਂਟ ਪਰਸੈਂਟ ਆ ਨਾ ਜਿਹੜੀ, ਆ ਤਕਰੀਬਨ ਤਕਰੀਬਨ ਮੱਝਾਂ ਦੇ ਏੜ ਗੇੜ ਹੀ ਹੋਊਗੀ ਇਹਦੀ ਫੈਟ ਆਊਗੀ ਜਿਹੜੀ।
ਹਾਂ, ਗਰਮੀ ਵਾਲੀ ਆਈਟਮ ਆ ਸਾਰੀਆਂ, ਆਪਾਂ ਗਰਮੀ ਵਾਲੀਆਂ ਲਿਆਂਦੀਆਂ ਅੱਜ।
ਤੇ ਆ ਗਈ ayershire ਦੇ ਵਿੱਚ, ਬੱਚੇ ਵੀ ਚੰਗੇ ਪਾ ਦੂਗੀ।
ਹਾਂ,
ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਤੇ ਕੈਮਰਾ। ਬੱਚੀ ਇਹ ਵੀ ਯਾਰ ਬਾਡੀ ਵਾਲੀ ਆ ਗਈ ਤੇ ਸੁਭਾਅ ਦੀ ਠੰਡੀ ਆ ਗਈ। ਇਹਦੀ ਵੀ ਆਰਡਰ ਕੁਆਲਿਟੀ ਤੇ ਮਾਰਦੇ ਕੈਮਰਾ ਤੇ ਬਣੂ ਬਣੂ ਬਹੁਤ ਉਰੋਂ ਹਜੇ।
ਥਣ ਤੁਹਾਨੂੰ ਬਾਹਲਾ ਚੰਗਾ ਇਹਦਾ ਵੀ GuRi।
ਤੋਰ ਦੇ ਬਾਈ ਖੋਲ ਕੇ ਇਹਨੂੰ ਵੀ।
ਤੋਰੋ।
ਇਹਦਾ ਸੂਆ ਕਿਹੜਾ?
ਦੂਜਾ ਸੂਆ।
ਦੂਜਾ ਸੂਆ। ਇਹ ਕਿੰਨੇ ਕੁ ਦਿਨ ਕੱਢੂ ਬਾਈ?
ਇਹਦਾ ਵੀ ਇੱਕ ਹਫਤਾ ਰਹਿੰਦਾ ਬਾਈ।
ਇੱਕ ਹਫਤਾ ਪੈਂਡਿੰਗ। ਪਹਿਲਣ ਦਾ ਕੀ ਰਿਕਾਰਡ ਹੈ?
22 ਕਿਲੋ ਦਾ।
22 ਕਿਲੋ ਦਾ ਤੇ ਕੱਦ ਵੱਡੇ ਦਾ ਵੀ ਚੰਗਾ ਤੇ ਬਾਕੀ ਫੇਸ ਵਾਲੇ ਪੱਖ ਤੋਂ ਦੱਸਦੀ ਵੀ ਆ ਯਾਰ ਵੀ ਨਵੇਂ ਹਾਣ ਚ ਹੀ ਆ ਗਈ।
ਫੁੱਲ ਵੱਡੀ ਆ।
ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਲੱਗਿਆ ਵੀ ਕੱਲਾ ਕੱਲਾ ਤੇ ਜਿਹੜਾ ਕੱਦ ਕਾਠ ਆ ਉੱਤੋਂ ਚੜਾਈ ਆ ਉਹ ਵੀ ਲਾਜਵਾਬ ਆ ਗਈ। ਤੇ ਇੱਥੇ ਤੋਂ ਇਹਦੀ ਲੰਬਾਈ ਕਰ ਲਿਓ ਚੈੱਕ, ਲੰਬੀ ਵੀ ਬੱਚੀ ਫੁੱਲ ਆ ਗਈ। ਉਹ ਗੱਲਬਾਤ ਨਹੀਂ ਹੈਗੀ ਵੀ ਜਿਵੇਂ ਆਪਾਂ ਕਹਿ ਦਈਏ ਲਿੱਸੀ ਫਿੱਕੀ ਆ ਕਿਸੇ ਵੀ ਪੱਖ ਤੋਂ।
ayershire ਦੇ ਕਰੈਕਟਰ ਆ ਬੱਚੇ ਦੇ।
ਹਾਂ, ਆ ਗਈ ਬਿਲਕੁਲ ਨਵੇਂ ਹਾਣ ਚ। ਐ ਨੂੰ ਤੋਰ ਦੇ ਲੰਬੀ ਤੇ ਆਰਡਰ ਬਣਾਊਗੀ ਬਹੁਤ ਜਿਹੜੇ ਹਿਸਾਬ ਨਾਲ ਇਹਦਾ ਸਮਾਂ ਪਿਆ।
ਹਾਂ ਬਾਈ, ਇਹਨੇ 22-23 ਕਿਲੋ ਆਰਾਮ ਨਾਲ ਹੀ ਦੁੱਧ ਦੇਣਾ ਬਾਈ।
ਹਫਤੇ ਦੇ ਏੜ ਗੇੜ ਬਾਈ ਕਹਿੰਦਾ ਹਜੇ ਇਹਦਾ ਬਾਕੀ ਆ। ਤੇ ਆ ਗਈ ਫੁੱਲ ਵੱਡੀ, ਕਹਿ ਸਕਦੇ ਆ ਵੀ ਵਜਨ ਵਜੂਦ ਵਾਲੀ ਆ ਗਈ। ਇੱਥੇ ਰੋਕ ਲਾ, ਇੱਥੋਂ ਦਿਖਾ ਗਰੀ ਅਗਲੇ ਬੰਨੇ ਓਏ, ਇੱਥੋਂ ਥਣ ਦਾ ਸਾਈਜ਼ ਦਿਖਾ ਦੇ, ਕੱਲਾ ਕੱਲਾ ਥਣ ਲੱਗਿਆ ਤੇ ਲੱਗਿਆ ਪੂਰਾ ਕੁਆਲਿਟੀ ਚ ਆ।
ਨਾੜਾ ਨੂੜਾ ਦਿਖਾ ਦੇ ਬਾਈ।
ਹਾਂ, ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਬਾਈ ਇਹਨੂੰ, ਲੈ ਚੱਲ। ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ, ਵਜਨ ਵਜੂਦ ਵੀ ਫੁੱਲ ਆ ਤੇ ਗਰਮੀ 'ਚ ਚੱਲਣ ਵਾਲੀ ਆਈਟਮ ਆ ਗਈ। ਜੇ ਗੱਲ ਕਰ ਲਈਏ, ਜਿਵੇਂ ਬਾਈ ਨੇ ਦੱਸਿਆ ਵੀ ਥੋੜੇ ਬਹੁਤੇ ਐਰ ਸ਼ਹਿਰ ਤੇ ਕੁਛ ਇਹਦੇ 'ਚ ਆਪਾਂ ਕਹਿ ਸਕਦੇ ਹਾਂ ਵੀ ਗਰਲੈਂਡੋ ਵਾਲੀ ਝਲਕ ਜੀ ਵੀ ਪੈਂਦੀ ਆ। ਇਹਦੇ ਪੈਸੇ ਗੁਰਪ੍ਰੀਤ?
ਇਹਦਾ 72,000 ਰੁਪਇਆ ਲੈ ਲਾਂਗੇ ਬਾਈ।
ਇਹਦਾ 72, ਇਹਦਾ ਕਿੰਨਾ ਦੱਸਿਆ?
ਉਹਦਾ 75।
ਇਹਦਾ 75।
ਹਾਂ,
ਤਕਰੀਬਨ ਹੋ ਜੂ ਜੋੜੇ 'ਚ ਮਾਫੀ ਮਾੜੀ ਮੋਟੀ।
ਕਰ ਦਾਂਗੇ, ਕੋਈ ਗੱਲ ਨਹੀਂ।
ਅੱਜ ਜੋੜੇ 'ਚੋਂ ਥੋੜੀ ਬਾਲੀ ਮਾਫੀ ਬਾਈ ਕਹਿੰਦਾ ਹੋ ਜੂ। ਤੇ ਕੱਦ ਜੇ ਗੱਲ ਕਰ ਲਈਏ 2 ਨੰਬਰ ਵਾਲੀ ਦਾ, 1 ਨੰਬਰ ਵਾਲੀ ਨਾਲੋਂ ਵੀ ਉੱਚਾ ਆ ਗਿਆ ਕੱਦ। ਤੇ ਹੁਣ ਮਾਰ 3 ਨੰਬਰ ਵਾਲੀ ਤੇ ਕੈਮਰਾ।
ਕੱਦ ਪੂਰੇ ਫੁੱਲ ਸਾਈਜ਼ ਦੀਆਂ ਗਾਵਾਂ ਨੇ, ਕੋਈ ਛੋਟੀ ਨਹੀਂ ਹੈਗੀ।
ਆ ਛੋਟੀ ਨਹੀਂ ਲੱਗੂ ਯਾਰ ਤੁਹਾਨੂੰ, ਉਹਦੀ ਗਾਰੰਟੀ ਆ।
ਥੋੜੀ ਜਿਹੀਆਂ GuRi, ਨਰਮ ਜ਼ਰੂਰ ਆ ਵੀ ਹਫਤੇ ਤੋਂ 10-10 ਦਿਨ ਲੈਣਗੀਆਂ ਤੇ ਨਰਮ ਜ਼ਰੂਰ ਆ।
ਠੀਕ ਆ ਗੱਲ, ਠੀਕ ਆ।
ਗਰਮੀ 'ਚ ਹੀ ਮੰਨ ਲਓ ਆਉਣਗੀਆਂ ਇਹ। ਗਰਮੀ, ਗਰਮੀ ਗਰਮੀ ਜਿੰਨਾ ਮਰਜ਼ੀ ਦੁੱਧ ਚੋਈ ਜਾਓ, ਐ ਨਹੀਂ ਹੈਗਾ ਵੀ ਕੋਈ।
ਆ ਗਰਮੀ ਚੱਲਣ ਵਾਲੀਆਂ ਆਈਟਮਾਂ ਨੇ ਤੇ ਆਰਡਰ ਵੀ ਸੋਹਣਾ ਬਣਾਊਗਾ ਤੋਰ ਖੋਲ ਕੇ।
ਹਾਂ,
ਇਹ ਆ ਗਈ 3 ਨੰਬਰ ਤੇ। ਤੇ ਬਾਡੀ ਵਾਈਜ਼ ਗੱਲ ਕਰ ਲਈਏ, ਇੱਕੋ ਜੀਆਂ ਗਾਵਾਂ ਨੇ ਸਾਰੀਆਂ, ਇੱਕੋ ਸਾਈਜ਼ ਦੀਆਂ। ਤੋਰ ਦੇ ਬਈ ਇਹਨੂੰ। ਇੱਥੋਂ ਫੇਸ ਵਾਲੇ ਪੱਖ ਤੋਂ ਗੱਲ ਕਰ ਲਈਏ, ਬਿਲਕੁਲ ਨਵੇਂ ਹਾਣ ਦੇ ਵਿੱਚ ਆ ਗਈ। ਸੂਆ ਦੂਜਾ ਦਾ ਵੀ, ਤੇ ਉੱਤੋਂ ਚੜਾਈ ਵੀ ਫੁੱਲ ਆ ਗਈ ਬਾਡੀ ਦੀ, ਹੈ ਨਾ।
ਦੂਜਾ ਸੂਆ ਬਾਈ, ਬਾਹਲੀ ਚੰਗੀ ਆ।
ਇਹਦਾ ਵੀ 20 ਪਲੱਸ ਡੇਢ ਗੇੜਾ ਰਿਕਾਰਡ
ਵੱਧ ਦਿੱਤਾ ਬਾਈ, 22 ਕਿਲੋ ਦੁੱਧ ਦਿੱਤਾ ਪਹਿਲਣ ਨੇ।
ਪਹਿਲਣ ਨੇ। ਦੰਦ ਤਾਂ ਨਹੀਂ ਕਰੇ ਇਹਨਾਂ ਚੋਂ ਚੈੱਕ ਕਿਸੇ ਦੇ ਆਪਾਂ?
ਨਹੀਂ, ਦੰਦ ਦੂਜੇ ਸੂਏ ਦੇ ਨਹੀਂ ਕਰੇ ਆਪਾਂ, ਪਹਿਲਣ ਦੀ ਕਰਦੇ ਹੁੰਦੇ ਆ।
ਠੀਕ ਹੈ ਗੱਲ, ਹੋ ਸਕਦਾ ਵੀ ਦੰਦਾਂ 'ਚ ਵੀ ਹੋ ਸਕਦੀਆਂ ਨੇ।
ਹਾਂ, ਦੰਦਾਂ 'ਚ ਤਾਂ ਜਮਾਨ ਹੀ ਨਹੀਂ ਹੁੰਦਾ।
ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ 72,000 ਰੁਪਇਆ ਲਵਾਂਗੇ ਬਾਈ।
ਇਹਦਾ ਵੀ 72 ਤੇ 2 ਨੰਬਰ ਵਾਲੀ ਦਾ ਵੀ 72।
ਹਾਂ ਬਾਈ, ਨਾੜਾ
ਹਾਂ, 1,44,000 ਹੋ ਗਿਆ।
GuRi, ਨਾੜਾਂ ਨੂੜਾਂ ਦੇਖ ਕਿੰਨੀਆਂ ਨੇ,
ਤੇ ਬਣੂਗੀ ਬਹੁਤ ਯਾਰ ਵੱਛੀ ਜੇ ਗੱਲ ਕਰ ਲਈਏ। ਬਾਕੀ ਜਿਹੜੀ ਚੜਾਈ ਆ ਉੱਤੋਂ ਬਾਡੀ ਦੀ ਨਾ, ਚੜਾਈ ਬਹੁਤ ਸੋਹਣੀ ਬਣਾਊਗੀ।
ਐਡਾ ਐਡਾ ਥਣ ਹੈਗਾ। ਆਹ ਦੇਖ ਥਣ ਦੇਖ ਕਿੰਨਾ ਚੰਗਾ। ਜੋ ਤਿਆਰੀ ਤੇ ਹੋਣੀ ਆ, ਹੋਰ ਹੀ ਕੁਛ ਹੋਣਾ, ਇੰਨਾ ਲੇਵਾ ਹੋਊ ਇਹਨਾਂ ਦੇ।
ਆ ਜਿਵੇਂ ਕਹਿ ਰਹੀ ਆਹ ਚੀਜ਼ਾਂ ਦੀ ਚੜਾਈ ਆ ਗਈ ਜਾਂ ਇਹਦੇ ਤੋਂ ਆਹ ਚੀਜ਼ ਦਾ ਗੈਪ ਆ ਗਿਆ, ਨਾਲੇ ਕੱਦ ਵਿੱਡ ਵੀ ਫੁੱਲ ਆ।
ਕੱਦ ਵਾਲੀ ਗਾਂ ਪੂਰੀ 5 ਫੁੱਟ ਦੇ ਕਰੀਬ ਗਾਂ ਗਈ।
ਤੇ ਆਪਾਂ ਕਹਿ ਸਕਦੇ ਹਾਂ ਵੀ ਉੱਤੋਂ ਭੀੜੀ ਜੀ ਗਾਂ ਨਹੀਂ ਹੈਗੀ, ਚੌੜੇ ਢਾਂਚੇ ਵਾਲਾ ਪਸ਼ੂ ਇਹ ਦੁੱਧ ਪਾਉਂਦਾ। ਤੇ ਆ ਗਈ ਪੇਟ ਵਾਲੀ ਗਾਂ, ਇਹ ਆ ਗਈ 3 ਨੰਬਰ ਤੇ।
ਇਹ 10 ਦਿਨ ਲੈ ਗਈ, ਟ੍ਰਾਂਜੈਕਸ਼ਨ ਦਾ ਅੱਧਾ ਗੱਟਾ ਵੀ ਖਾ ਗਈ, ਇਹਨੇ ਲੱਖ ਵਾਲੀ ਬਣ ਕੇ ਖੜ ਜਾਣਾ।
ਅੱਜ ਇਹਦਾ 72,000 ਲਵਾਂਗੇ।
72,000 ਰੁਪਇਆ।
ਤੇ ਹੁਣ ਮਾਰਦੇ ਕੈਮਰਾ 4 ਨੰਬਰ ਵਾਲੀ ਤੇ। ਵਜਨ ਵਜੂਦ ਤੇ ਜਾਨ ਚੋਂ ਵੀ ਫੁੱਲ ਆ। ਤੇ ਥਣ ਦਾ ਸਾਈਜ਼ ਦਾ ਬਾ ਕਮਾਲ ਹੀ ਲੱਗਿਆ, ਜਿਵੇਂ ਚਿੱਬੇ ਕੱਢਦੀ ਜਾਂਦੀ ਆ, ਗੋਲ ਆ ਗਈ ਬਿਲਕੁਲ। ਹੁਣ ਤੋਰ 4 ਨੰਬਰ ਵਾਲੀ ਬਾਈ, ਇਹਦਾ ਕਿਹੜਾ ਸੂਆ?
ਇਹਦਾ ਦੂਜਾ ਸੂਆ ਵੀਰੇ, 26-27 ਕਿਲੋ ਦੁੱਧ ਦਿੱਤਾ ਇਹਨੇ, ਫਾਰਮ ਚੋਂ ਲਈ ਆ।
ਸ਼ਾਈਨਿੰਗ ਸ਼ੂਨਿੰਗ ਵੀ ਚੰਗੀ ਆ ਨਾ।
ਹਾਂ,
ਆ ਲੈ ਚੱਲ ਇਹਨੂੰ। ਥਣ ਦਾ ਸਾਈਜ਼ ਇਹਦਾ ਬਾ ਕਮਾਲ ਲੱਗਿਆ, ਬਿਲਕੁਲ ਫੁੱਲ ਗੈਪ ਤੇ ਲੱਗਿਆ। ਆਰਡਰ ਬਣਾਊਗੀ ਬਿਲਕੁਲ ਫਿਕਸ, ਟੁੱਟਮਾ ਨਹੀਂ ਰੱਖਦੀ ਹੈ ਨਾ।
ਨਾ ਨਾ ਨਾ, ਇਹ ਟੁੱਟਮਾ ਨਹੀਂ ਰੱਖਦੀ।
ਆ ਟੁੱਟਮੇ ਵਾਲਾ ਕੰਮ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ, ਜਵਾਨ ਹੀ ਰਹੂਗੀ।
10 ਸੂਏ ਚੋਲਿਓ, ਐ ਨਹੀਂ ਹੈਗਾ ਦਬ ਜੂਗੀ ਕਿਸੇ ਪਾਸੋਂ। ਹਾਂਜੀ,
ਤੇ ਇੱਥੋਂ ਗਹਿਰੀ ਆਹ ਦਿਖਾ ਦੀ ਆਰਡਰ ਕੁਆਲਿਟੀ। ਐ ਨੂੰ ਲੈ ਚੱਲ, ਐ ਨੂੰ ਤੋਰ, ਮਾੜੀ ਲੰਬੀ ਲੰਬੀ ਦਿਖਾ ਤੋਰ ਕੇ।
ਸਿੱਧੀ ਤੋਰ। ਬਾਹਲਾ ਪਾਊਡਰ ਪਾਡਰ ਖਾਦਾ GuRi, ਇਹਦੇ 12 ਦਿਨ ਪਿਆ ਇਹ।
ਠੀਕ ਆ ਗੱਲ, 12 ਦਿਨ ਪੈਂਡਿੰਗ।
ਹਾਂ, ਇਹਦਾ 26 ਕਿਲੋ ਦੁੱਧ ਦਿੱਤਾ ਹੋਇਆ।
ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ? 26 ਕਿਲੋ ਪਹਿਲਣ ਦਾ।
ਬਾਹਲੀ ਬਣਦੀ ਆ ਮੇਰੀ, ਐਂ ਪਹਿਲੇ ਸੂਏ ਦੇਖੀ ਹੋਈ ਆ। ਐ ਲਾ ਦੂ ਲੇਵਾ, ਭੂੰਗ ਬਣਾ ਦੂ ਲੇਵੇ ਦਾ।
ਠੀਕ ਆ ਗੱਲ।
ਖੜਾ ਲੈ ਇੱਥੇ,
ਇਹ ਇੱਥੋਂ ਦਿਖਾ ਦੀ ਗਹਿਰੀ, ਇਹ ਇੱਥੋਂ ਦਿਖਾ ਦੇ ਲੇਵਾ ਅਗਲੇ ਬੰਨੇ, ਕਿਉਂਕਿ ਦਿਨ ਇਹਦੇ ਪੈਂਡਿੰਗ ਨੇ।
ਲੈ ਇੰਨਾ ਮਗਰ ਮੂਹਰੇ ਕੱਢ ਦੂ।
ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊ। ਤੇ ਇਧਰੋਂ ਪਛਾਣ ਵਾਲੇ ਬੰਨੇ ਵੀ ਦਿਖਾ ਦੇ, ਅੱਗੇ ਪਿੱਛੇ ਦਾ ਆਰਡਰ ਬਣਾ ਦੂਗੀ। ਲੈ ਚੱਲ ਬਈ ਇਹਨੂੰ। ਐਤਕੀ ਦੁੱਧ ਪਾ ਸਕਦੀ ਆ 25 ਪਲੱਸ 30 ਦੇ ਗੇੜ।
ਬਾਈ ਦਊਗੀ 27 28 ਦਾ ਆਰਾਮ ਨਾਲ ਦਊਗੀ, ਕੋਈ ਰੌਲਾ ਹੀ ਨਹੀਂ।
ਤੇ ਨਾਲੇ ਇਹ ਗਰਮੀ ਵੀ ਚੱਲੂਗੀ ਹਨਾ?
ਗਰਮੀ ਵੀ ਚੱਲੂਗੀ।
ਆਹ HF ਦਾ ਬੱਚਾ ਵੀ ਇਹ ਤੋਂ ਚੰਗਾ ਲੈ ਸਕਦੇ ਆ ਆਪਾਂ, ਇਹ ਤੋਂ ਜਰਸੀ ਦਾ ਬੱਚਾ ਵੀ ਲੈ ਸਕਦੇ ਆ।
ਹਾਂਜੀ।
ਇਹ ਆ ਗਈ 4 ਨੰਬਰ ਤੇ, ਇਹਦਾ ਰੇਟ ਕੀ ਰਹੂਗਾ?
ਇਹਦਾ 85,000 ਰੁਪਇਆ ਬਾਈ।
ਇਹਦਾ ਰੇਟ ਬਾਈ ਕਹਿੰਦਾ ਹੈਗਾ 85,000, ਥੋੜਾ ਬਾਹਲਾ ਮਾਨਤਾਨ ਹੋ ਜੂ।
ਹਾਂ, ਕਰਦੇ ਆਂ, ਕੋਈ ਗੱਲ ਨਹੀਂ।
ਮਾਨਤਾਨ ਥੋੜਾ ਬਾਹਲਾ ਹੋ ਜੂ। ਇਹ ਆ ਗਈ 4 ਨੰਬਰ ਤੇ। ਤੇ ਹੁਣ ਤੋਰ ਦੇ ਚੋਬਰਾ ਫਿਰ 5 ਨੰਬਰ ਵਾਲੀ ਖੋਲ ਕੇ। ਵੱਛੀ ਉਹ ਵੀ ਬਾਹਲੀ ਟੌਪ ਆ ਯਾਰ, ਗੋਲ ਆ ਗਈ ਬਿਲਕੁਲ। ਕੱਦ ਤਕਰੀਬਨ ਸਾਰੀਆਂ ਦੇ ਇੱਕੋ ਜਿਹੇ ਨੇ ਹਨਾ?
ਇੱਕੋ ਜਿਹਾ ਕੱਦ ਆ ਬਾਈ, ਛੋਟੀ ਨਹੀਂ ਹੈਗੀ ਕੋਈ।
ਆ ਛੋਟੀ ਵੈੜ ਕੋਈ ਨਹੀਂ ਹੈਗੀ, ਵੈੜਾਂ ਸਾਰੀਆਂ ਵੱਡੀਆਂ ਨੇ ਤੇ ਗਰਮੀ 'ਚ ਚੱਲਣ ਵਾਲੀਆਂ ਨੇ ਸਾਰੀਆਂ।
ਸਾਰੀ ਗਰਮੀ ਨਜ਼ਾਰੇ ਦੇ ਦੇਣਗੀਆਂ।
ਇੱਕ ਗੱਲ ਹੋਰ ਆ ਨਾ, ਰੰਗ ਵੀ ਸਾਰੀਆਂ ਦਾ ਇੱਕੋ ਜਿਹਾ ਹੀ ਆ, ਕੱਲੀ ਆਇਰਸ਼ਾਇਰ ਛੱਡ ਕੇ ਇੱਕੋ ਨਾਲ ਦੀ ਲੱਗਣਗੀਆਂ ਸਾਰੀਆਂ। ਸੂਆ ਬਾਈ ਇਹਦਾ?
11ਵੇਂ 12ਵੇਂ ਮਹੀਨੇ ਤੱਕ ਦੁੱਧ ਦੇਣਗੀਆਂ ਇਹ ਨਜ਼ਾਰੇਦਾਰ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਬਾਈ।
ਦੂਜਾ ਸੂਆ, ਕਿੰਨੇ ਦਿਨ ਪੈਂਡਿੰਗ ਨੇ? ਲੰਬੀ ਚਲਾ ਦੇ ਇਹਨੂੰ।
ਇਹਦੇ ਵੀ 10 ਤੋਂ 12 ਦਿਨ ਪਿਆ ਬਾਈ।
10 ਤੋਂ 12 ਦਿਨ ਇਹਦੇ ਪੈਂਡਿੰਗ ਨੇ। ਸੂਆ ਹੈਗਾ ਦੂਜਾ। ਪਹਿਲਣ ਦਾ ਕੀ ਰਿਕਾਰਡ ਹੈ?
ਇਹਦਾ 22 ਕਿਲੋ ਦੁੱਧ ਦਿੱਤਾ ਹੋਇਆ GuRi, ਦੇਖ।
ਪਹਿਲਣ ਦਾ।
ਦੇਖੀ ਖੜਾਈ ਮਾੜੀ ਜੀ।
ਇਹ ਇੱਥੇ ਰੋਕ ਲੈ,
ਲੈ।
ਇੱਥੇ ਰੋਕ ਲੈ। ਤੇ ਹੁਣ ਐਂ ਦੀ
ਥਣ ਦੇਖ ਥੱਲੋਂ ਤਾਂ ਕਿੰਨਾ ਚੰਗਾ ਕੱਢੂ ਦੇਖ।
ਹੁਣ ਅਗਲੇ ਬੰਨੇ ਲੈ ਆਈ ਖੜੀ ਗਾਂ ਦੇ ਪੂਰੀ ਕੈਮਰਾ। ਤੇ ਹੁਣ ਅਗਲੇ ਬੰਨੇ ਦਿਖਾ ਰਿਹਾ, ਨਾੜਾਂ ਨੂੜਾਂ ਬਹੁਤ ਬਣਾਊਗੀ ਆਰਡਰ ਤੇ ਉੱਥੋਂ, ਕਿਉਂਕਿ ਹਜੇ ਚੱਲੂਗੀ ਵੱਛੀ। ਲੈ ਚੱਲ ਘੁਮਾ ਕੇ ਇੱਥੋਂ ਸਾਰੀ ਦਿਖਾ ਦੀ ਯਾਰੀ। ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
ਇਹਦੇ ਵੀ 12 ਦਿਨ ਪਿਆ ਬਾਈ।
12 ਦਿਨ ਪੈਂਡਿੰਗ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ 75 72 ਦੀ ਦੇ ਦਾਂਗੇ।
72,000 ਦੀ।
ਹਾਂਜੀ।
ਤਕਰੀਬਨ 3 ਦਾ ਮੁੱਲ ਆ ਮੇਰਾ ਖਿਆਲ ਇਹਨਾਂ ਚੋਂ 72 ਹਨਾ?
ਹਾਂ ਬਾਈ, ਉਹ ਨੰਬਰ ਬਾਜ ਪਤਾ ਲੱਗ ਜੂ ਵੀਡੀਓ ਦੇਖ ਕੇ।
ਆਹ ਨੰਬਰ ਵੈਜ ਕਰ ਲਿਓ ਬਾਈ ਨਾਲ ਗੱਲਬਾਤ। ਇੱਕ ਆ ਤਾਜੀ ਸੂਈ ਵੀ ਆ, ਜੇਰ ਇਹਦੀ ਪੈਣ ਲੱਗ ਰਹੀ ਆ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ?
ਬਾ ਇਹਨੂੰ ਅੱਧਾ ਕੁ ਘੰਟਾ, ਅੱਧਾ ਪੌਣਾ ਘੰਟਾ ਹੋਇਆ ਸੂਈ ਨੂੰ।
ਤੋਰੀਂ ਬਾਈ ਖੋਲ ਕੇ ਇਹਨੂੰ। ਇਹਦੇ ਨਾਲ ਬੱਚਾ ਕੀ ਆ?
ਬੱਸਾ ਹੀ ਆ ਇਹ ਤਾਂ ਬਾਈ।
ਨਾਲ ਮੇਲ ਕਾਫ। ਅੱਧਾ ਪੌਣੇ ਘੰਟੇ ਦੀ ਸੂਈ ਆ। ਇਹਦਾ ਸੂਆ ਕਿਹੜਾ?
ਹਾਂਜੀ। ਇਹਦਾ ਵੀ ਦੂਜਾ ਸੂਆ ਬਾਈ।
ਦੂਜਾ ਸੂਆ, ਅੱਧਾ ਪੌਣਾ ਘੰਟਾ ਬਾਈ ਕਹਿੰਦਾ ਇਹਨੂੰ ਸੂਈ ਨੂੰ ਹੋ ਗਿਆ ਤੇ ਜੇਰ ਇਹਦੀ ਹਲੇ ਤਕਰੀਬਨ ਤਕਰੀਬਨ ਲੱਗ ਰਹੀ ਆ ਪੈਣ।
ਕੋਈ ਨਾ ਜੇਰ ਦੀ ਆਪਾਂ ਵੀਡੀਓ ਬਣਾ ਲਾਂਗੇ ਜਦੋਂ ਪਏਗੀ।
ਜੇਰ ਦੀ ਬਾਈ ਤੋਂ ਮੰਗਾ ਲਿਓ ਵੀਡੀਓ। ਕੱਦ ਕਾਠ ਇਹਦਾ ਵੀ ਚੰਗਾ ਤੇ ਵਜਨ ਆ ਗਿਆ ਇਹਦੇ ਚ ਫੁੱਲ, ਤੇ ਇਹ ਵੀ HF cross ਚ ਹੀ ਆ ਗਈ, ਗਰਮੀ ਚੱਲਣ ਵਾਲੀ।
ਵਜਨ ਵਜੂਦ ਬੋਡੀ ਵੇਟ ਬਹੁਤ ਆ GuRi ਇਹ ਚ ਗਾਂ ਚ। ਹੁਣ ਇਧਰਲੇ ਪਾਸੇ ਬੈਠੀ ਸੀ, ਥੋੜਾ ਜਿਹਾ ਭਲਾਈਆਂ ਪਾ ਗਈ ਨਾ। ਨਹੀਂ ਪਾਸਾ ਪੂਸਾ ਨਹੀਂ ਹੈਗਾ ਜਮਾ, ਗਾਰੰਟੀ ਆਪਣੀ ਪੱਧਰ ਆ ਜਮਾ।
ਠੀਕ ਆ ਗੱਲ। ਠੀਕ ਆ, ਤੋਰ ਚੋਬਰਾ ਲੰਬੀ ਜਿਹੀ ਤੋਰ ਦਿਆ ਇਹਨੂੰ। ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ ਇਹਦਾ, ਗੁਲਾਬੀ ਥਣ ਆ ਗਿਆ।
ਹਾਂ ਜੀ, ਨਾੜਾਂ ਬਹੁਤ ਆ ਦੁੱਧ ਵਾਲੀਆਂ।
ਗੁਲਾਬੀ ਥਣ ਆ ਗਿਆ ਇਹਦੇ ਵੀ, ਤੇ ਜਿਹੜੇ ਬੰਨੇ ਬਹਿ ਜਾਂਦੀ ਆ ਉਧਰਲੇ ਬੰਨੇ ਭਲ ਕਰ ਜਾਂਦੀ ਆ। ਸੂਆ ਦੂਜਾ, ਤਾਜੀ ਸੂਈ, ਜੇਰ ਦੀ ਵੀਡੀਓ ਬਾਈ ਕਹਿੰਦਾ ਦੇ ਦਾਂਗੇ।
ਪਲੂਣ ਦਾ 20 ਕਿਲੋ ਦੁੱਧ ਦਿੱਤਾ ਵਾ ਇਹਦਾ ਵੀ, ਬੱਚੇ ਦੇ ਕਰਦੀ ਆ ਥੋੜਾ
ਆ ਲੈ ਚੱਲ ਕੋਈ ਨਹੀਂ। ਇਹਦਾ ਕੀ ਰੇਟ ਯਾਰ ਹੋਊਗਾ?
ਜਿਹਾ। ਰੇਟ ਇਹਦਾ 72,000 ਰੁਪਇਆ ਮੰਗਦੇ ਆ ਜੀ।
ਇਹਦਾ 72।
ਹਾਂ ਚ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਨਾ ਲਾ ਬੱਚਾ ਲਾ।
ਠੀਕ ਹੈ ਗੱਲ। ਹਾਂ, ਬੱਚਾ ਲਾ ਕੇ ਇਹਦੀਆਂ ਧਾਰਾਂ ਤੁਹਾਨੂੰ ਆਪਾਂ ਦਿਖਾ ਦਿੰਦੇ, ਮਾਰ ਕੇ ਲਾ ਦੇ ਬੱਚਾ ਬਾਈ। ਤੇ ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦੇਣਾ। ਨਿਆਣਾ ਵੱਛੀ ਲੈਂਦੀ ਆ, ਚਵਾਈ ਹੈਗੀ ਆ ਫੁੱਲ ਮੋਟੀ ਜਿਵੇਂ ਆਪਾਂ ਕਹਿ ਲਈਏ।
ਨਲਕਾ ਹੀ ਆ ਚੋਣ ਨੂੰ ਤਾਂ।
ਹੁਣ ਮਾਰਦੇ ਅਗਲਿਆਂ ਚ ਚੋਬਰਾ।
ਚਵਾਈ ਦੀ ਆ ਗਈ ਫੁੱਲ ਮੋਟੀ, ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਆਪਦੀ ਪਾਸ ਕਰਕੇ ਲੈ ਜਾਓ। ਮੁੱਲ ਕੀ ਦੱਸਿਆ ਬਾਈ ਇਹਦਾ? ਛੱਡ ਦੇ ਕੋਈ।
ਮੁੱਲ 72,000 ਰੁਪਿਆ ਕਰਦੇ ਆ, ਮਾਨਤਾਨ ਕਰਦੇ ਆ ਜੀ।
ਆ ਮਾਨਤਾਨ ਬਾਈ ਕਹਿੰਦਾ 72
ਥਣ ਦੇਖ, ਥਣ ਮਾੜਾ ਜਿਹਾ ਇੱਧਰ ਦੀ ਥਣ ਦਿਖਾ ਦੇ, ਗੁਲਾਬੀ ਗੁਲਾਬੀ ਮਾੜਾ ਥਣ ਕੱਢ ਕੇ।
72,000 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ, ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਗੱਲ ਮੇਰਾ ਭਾਈ ਕਰੂਗਾ ਫੋਨ ਤੇ ਬਈ।
ਧੰਨਵਾਦ ਜੀ।